ਅੱਜ ਹੀ ਸਟਾਰਟ ਕੀਤਾ। ਕਿੰਨੀ ਤਰੀਕ ਦੀ ਹੈ ਬਸੰਤ? ਇਹਦੇ ਚ ਕੀ ਹੈ?
ਇਹਦੇ ਚ ਬਲੈਕ ਪੈਂਥਰ ਦੇ ਆਂਦੇ ਤਾਂ ਗੱਟੂ ਹੀ ਆ, ਪਰ ਉਹ ਡੋਰ ਮਤਲਬ ਜਿਹੜੀ ਹੁੰਦੀ ਆ, ਭਾਂਡਾ ਡੋਰ ਹੁੰਦੀ ਆ।
ਹਾਂ, ਤੇ ਆਹ ਪਤੰਗ
ਪਤੰਗ ਵੀ ਆਣੇ ਆ ਡੋਰ ਹੈ। ਕੱਢੀ ਕਰਕੇ ਦੀ ਬੇਟੇ,
ਹਾਂ,
ਕੱਢੀ ਵੀ ਸੀ ਸਾਰਨ ਸਾਰੀ ਪਾਂਡਾ ਡੋਰ ਹੈ ਜੀ।
ਇਹਦੇ ਤੇ ਲਿਖਿਆ ਵੀ ਹੋਇਆ ਮੈਨੂਫੈਕਚਰਿੰਗ ਸਾਰਾ ਕੁਝ।
ਸਾਰਾ ਕੁਝ ਹੁੰਦਾ ਜੀ। ਹੁਣ ਜੇ ਕਿਸੇ ਦੋਸਤਾਂ ਨੇ ਚਾਈਨਾ ਡੋਰ ਮੰਗਾਈ ਆਏਗੀ ਤਾਂ ਆਏਗੀ,
ਜੇ ਕਿਸੇ ਨੇ ਮੰਗਾਈ ਆ ਤਾਂ ਦੱਸ ਦਿਓ ਯਾਰ। ਅਸਲ 'ਚ ਦੁਕਾਨ ਅਸਲ 'ਚ ਦੁਕਾਨਦਾਰ ਤਾਂ ਜਿਹੜਾ ਨਹੀਂ ਕੰਮ ਕਰਦੇ, ਬਟ ਜਿਹੜੇ ਲੋਕ ਹੈ ਉਹ ਜਿਹੜੇ ਹਾਂ ਜਿਹੜੇ ਕੰਮ ਕਰਦੇ ਆ ਦੁਕਾਨਾਂ ਦੇ ਉੱਪਰ ਮੁੰਡੇ, ਉਹ ਜ਼ਰੂਰ ਕਰਦੇ ਆ।
ਇਨਾਮ ਵੀ ਹੈ ਨਾਲ, ਆਸੇ ਪਾਸੇ ਵੇਚੀ ਜਾਂਦੇ।
ਨਹੀਂ ਕਰਨਾ ਚਾਹੀਦਾ, ਨੁਕਸਾਨ ਬਹੁਤ ਹੈ ਇਸ ਚੀਜ਼ ਦਾ ਯਾਰ। ਕਿਸੇ ਦੇ ਟੂ ਵੀਲਰ ਵਾਲੇ ਦੇ ਗਲ 'ਚ ਪੈ ਜਾਂਦੀ ਹੈ, ਡੈਥ ਹੋ ਜਾਂਦੀ ਹੈ ਬੰਦੇ ਦੀ ਯਾਰ, ਕੀ ਜਾਂਦਾ ਕਿਸੇ ਦਾ। ਜਦੋਂ ਕੱਚਾ ਧਾਗਾ ਹੀ ਵਧੀਆ ਚੱਲੀ ਜਾਂਦਾ ਤਾਂ ਚਾਈਨਾ ਡੋਰ ਦੀ। ਚਲੋ ਉਹੀ ਹੈ ਯਾਰ, ਧਿਆਨ ਰੱਖੋ ਇਸ ਗੱਲ ਦਾ, ਹਨਾ।
ਉਹਦੇ ਨਾਲ ਤਾਂ
ਮਤਲਬ ਇਹ ਨਾ ਹੋਵੇ ਚਾਈਨਾ ਡੋਰ ਵਾਲੇ ਪਾਸੇ ਜੇ ਕੋਈ ਵੇਚਦਾ ਸਾਨੂੰ ਇਤਲਾਹ ਵੀ ਦਿਓ। ਇਹਦੇ ਲਈ ਡੀਸੀ ਸਾਹਿਬ ਨੇ ਨਾਮ ਵੀ ਰੱਖਿਆ ਹੈਗਾ, ਉਹਨਾਂ ਨੇ ਕਿਹਾ ਹੈਗਾ ਕਿ ਪੱਚੀ ਹਜ਼ਾਰ ਰੁਪਏ ਜਿਹੜਾ ਕੋਈ ਸਾਨੂੰ ਚਾਈਨਾ ਡੋਰ ਦੀ ਇਤਲਾਹ ਦੇਊਗਾ ਉਹਨੂੰ ਪੱਚੀ ਹਜ਼ਾਰ ਰੁਪਏ ਇਨਾਮ ਦਾ ਵੀ ਹੈ। ਜੇ ਕਿਸੇ ਕੋਲ ਮਿਲਦੀ ਉਹਦੇ ਖਿਲਾਫ ਸਖਤ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਕੀਤਾ ਜਾਂਦਾ ਹੈ, ਹਨਾ। ਇਸ ਕਰਕੇ ਖਿਆਲ ਰੱਖੋ, ਨਾ ਵੇਚੋ ਯਾਰ, ਹਨਾ। ਠੀਕ। ਨਮਸਤੇ ਬੇਟਾ। ਉਹ ਚਾਈਨਾ ਡੋਰ ਤਾਂ ਨਹੀਂ ਬੀਬਾ ਵੇਚ ਰਹੇ ਹੈ?
ਕਾਲਾ ਡੋਰ।
ਮੁੰਡੇ ਕਿੰਨੇ ਕੁ ਲੱਗਿਆ ਤੁਹਾਡੇ ਕੋਲੇ?
ਹਾਂਜੀ,
ਮੁੰਡੇ ਕਿੰਨੇ ਕੁ ਲੱਗੇ ਤੁਹਾਡੇ ਕੋਲੇ?
ਮੁੰਡੇ ਦਾ ਆਪ ਹੀ ਹੈ ਜੀ।
ਨਹੀਂ ਨਹੀਂ, ਤੁਸੀਂ ਤਾਂ ਮੁੰਡੇ ਹੈਗੇ ਜਿਹੜੇ ਵਰਕਰ ਮੁਲਾਜ਼ਮ ਹੈ, ਮੇਨ ਤਾਂ ਉਹੀ ਕੰਮ ਕਰਦੇ ਆ, ਦੁਕਾਨਦਾਰ ਕਾਹਨੂੰ ਕਰਦਾ?
ਇੱਕ ਮੁੰਡਾ ਜੀ, ਇੱਕ ਮੁੰਡਾ ਹੀ ਹੈ ਜੀ।
ਦੁਕਾਨਦਾਰ ਕਾਹਨੂੰ ਕਰਦੇ? ਉਹ ਗਾਹਾਂ ਦੇ ਗਾਹਾਂ ਕਾਟੀਆਂ ਪਾ ਲੈਂਦੇ ਵੀ ਕਿੱਥੇ ਮਿਲਦੀ ਹੈ ਚਾਈਨਾ ਡੋਰ, ਉੱਥੋਂ ਲਿਆ ਲਿਆ ਲੋਕਾਂ ਨੂੰ ਸਪਲਾਈ ਕਰਦੇ ਹੈਗੇ।
ਸਹੀ ਗੱਲ ਸਹੀ ਹੈ ਜੀ।
ਇਹ ਸਿੰਪਲ ਧਾਗਾ ਇਹ, ਇਹਨੂੰ ਉਹ ਕੀ ਕੀ ਕਰਦੇ ਹੁੰਦੇ ਆ ਇਹਨੂੰ?
ਹਾਂਜੀ ਹਾਂਜੀ,
ਇਹ ਤੇ ਉਹ ਵੱਟੀ ਜੀ ਕੀ ਲਾਉਂਦੇ ਹੁੰਦੇ ਆ?
ਮਾਂਝਾ ਲਾਉਂਦੇ।
ਮਾਂਝਾ।
ਹਾਂਜੀ, ਕੰਚ ਸੁਰੇਸ਼ ਵਗੈਰਾ।
ਹਾਂ, ਕੰਚ ਕੰਚ ਇਹ ਵੀ ਉਹਦੇ ਵਰਗੀ ਹੋ ਜਾਂਦੀ, ਟੁੱਟਦੀ ਤਾਂ ਛੇਤੀ ਕਿਤੇ ਇਹ ਵੀ ਨਹੀਂ।
ਨਹੀਂ, ਉਹਦੇ ਨਾਲ ਤਾਂ ਟੁੱਟ ਜਾਂਦੀ ਜੀ, ਉਹ ਤਾਂ ਟੁੱਟਦੀ ਨਹੀਂ।
ਇਹ ਟੁੱਟ ਜਾਂਦੀ ਹੈ?
ਉਹ ਪਲਾਸਟਿਕ ਹੈ ਧਾਗਾ ਜੀ,
ਹਾਂਜੀ, ਧਾਗੇ ਦੀ ਬਣਾ।
ਟੁੱਟਦੀ ਤਾਂ ਵੈਸੇ ਇਹ ਵੀ ਨਹੀਂ ਨਾ,
ਜ਼ੋਰ ਨਾਲ ਥੋੜਾ ਜਿਹਾ ਤਾਂ ਲੱਗੂਗਾ ਜੀ।
ਵੱਢਦਾ ਇਹ ਵੀ ਦੇਊਗੀ, ਅੰਗ ਦੀ ਵੱਢਦੀ
ਨਹੀਂ ਵੱਢਦੀ, ਨਹੀਂ ਵੱਢਦੀ।
ਪਤੰਗ ਤਾਂ ਵੜਦੀ ਜੀ।
ਇਹ।
ਹਾਂ,
ਅਸੀਂ ਤਾਂ ਮੇਨ ਅਵੇਅਰ ਕਰਨ ਦੇ ਲਈ ਆਏ ਹਾਂ ਲੋਕਾਂ ਨੂੰ ਵੀ ਯਾਰ ਚਾਈਨਾ ਡੋਰ ਨਾ ਵੇਚੋ, ਜੇ ਕੋਈ ਵੇਚਦਾ ਉਹਦੀ ਸਾਨੂੰ ਇਤਲਾਹ ਦਿਓ।
ਸਟਾਫ।
ਇਤਲਾਹ ਦੇ ਵਿੱਚ ਵੀ ਜਿਹੜਾ ਹੈਗਾ ਮਾਨਯੋਗ ਸਾਡੇ ਡੀਸੀ
ਲੈਂਦੇ ਤੇ ਨਾ ਕਾਲਜ।
ਡਾਕਟਰੀ ਲੈਣ ਜਦੋਂ ਤੇ ਹੁਣ ਸੀਜ਼ਨ 'ਚ ਪਤੰਗ ਵੇਚਣ ਲੱਗ ਗਿਆ।
ਸੀਜ਼ਨ ਬਾਹਰ ਤੋਂ ਹਰ ਕੰਮ ਕਰਦੇ।
ਚਲੋ ਠੀਕ ਹੈ। ਚਾਈਨਾ ਦਾ ਨਹੀਂ ਵਰਤਦੇ?
ਨਹੀਂ ਨਹੀਂ ਚਾਈਨਾ ਜੀ।
ਚਾਈਨਾ ਦੇ ਨੁਕਸਾਨ ਕੀ ਹੈ ਭਲਾ?
ਚਾਈਨਾ ਦੇ ਨਾਲ ਨਾ ਉਹ ਉਹਨੇ ਦੇਖੀ ਸੀ, ਨਿਊਜ਼ ਆਈ ਸੀ, ਇੱਕ ਬੱਚੇ ਦਾ ਗਲਾ ਕੱਟਿਆ ਗਿਆ ਸੀ। ਇਸ ਲਈ ਚਾਈਨਾ ਦਾ ਨਹੀਂ ਵਰਤਦੇ, ਭਾਂਡਾ ਵਰਤਦੇ ਆ, ਕੱਚੀ ਹੁੰਦੀ ਆ, ਉਹਦੇ ਨਾਲ ਵਧੀਆ ਉਡਾਇਆ ਵੀ ਜਾਂਦਾ ਹੈ।
ਚਾਈਨਾ ਡੋਰ ਵਰਤਣੀ ਵੀ ਨਹੀਂ ਬੇਟਾ, ਜੇ ਕੋਈ ਵਰਤਦਾ ਸਾਨੂੰ ਦੱਸੋ।
ਚਾਈਨਾ ਡੋਰ, ਹਾਂ, ਉਹ ਤਾਂ ਉਹਦੇ ਨਾਲ ਬਾਹਲੀ ਨੁਕਸਾਨ ਜਾਨਵਰ ਦੇ ਵੀ, ਉਹ ਉੱਪਰ ਦੁਬਾਰਾ ਕੱਟੇ ਜਾਂਦੇ ਆ। ਔਰ ਕਈ ਮਤਲਬ ਕਿਸੇ ਦੇ ਫਸ ਜੇ ਕੋਈ ਚਲਾ ਰਿਹਾ ਹੋਵੇ ਵੀ ਚਲੋ ਉਹਦੇ ਵੀ ਉਹ ਹੋ ਜੇ।
ਟੂ ਵੀਲਰ ਵਾਲਿਆਂ ਦੇ ਸੱਟਾਂ ਲੱਗ ਜਾਂਦੀਆਂ, ਗਲੇ ਕੱਟੇ ਜਾਂਦੇ ਆ, ਕਈ ਜਗ੍ਹਾ ਕਈ ਜਗ੍ਹਾ ਕੈਜੂਅਲਟੀ ਵੀ ਹੋ ਗਈਆਂ, ਹੈਨਾ?
ਹਾਂ, ਇਸ ਲਈ ਅਸੀਂ ਭਾਂਡਾ ਹੀ ਲੈਂਦੇ ਹਾਂ। ਡੋਰੀ ਲਾਉਂਦੇ ਹਾਂ ਬਸ।
ਚਲੋ ਗੁੱਡ। ਵੀਰੇ, ਉਹ ਕਾਕਾ ਚਾਈਨਾ ਡੋਰ ਤਾਂ ਨਹੀਂ ਵੇਚਦੇ? ਲੈ, ਤੁਸੀਂ ਤਾਂ ਸਾਰਾ ਕੁਝ ਵੱਡਾ ਸਿਸਟਮ ਲਾਈ ਬੈਠੇ ਹੋ ਇੱਥੇ ਹੋਏ ਹੈ। ਕੀ ਬਣਾਉਣਾ ਤੁਸੀਂ? ਪਤੰਗ ਵੀ ਬਣਾਉਣੇ ਹੋ?
ਨਹੀਂ ਬਣਾਉਂਦੇ ਕਾਹਨੂੰ ਹੈ।
ਹਾਂ, ਆਹ ਸਿਸਟਮ ਜਿਹਾ ਲਾ ਰੱਖਿਆ ਮੈਂ ਕਿਹਾ। ਅੱਛਾ, ਨਾਲ ਨਾਲ ਤੁਹਾਡੇ ਦਾ ਕੰਮ ਹੈ ਇਹ, ਮਤਲਬ ਟਾਈਮਲੀ ਇਹ ਕਰਦੇ ਹੋ। ਅਸੀਂ ਸਮੇਂ-ਸਮੇਂ ਤੇ ਜੀ ਜਿਹੜੀਆਂ ਪਤੰਗਬਾਜ਼ੀ ਔਰ ਡੋਰਾਂ ਵਾਲੀਆਂ ਦੁਕਾਨਾਂ ਨੇ, ਇਹਨਾਂ ਨੂੰ ਚੈੱਕ ਕਰਦੇ ਰਹਿੰਦੇ ਆ, ਇਹਨਾਂ ਨੂੰ ਵਾਰਨਿੰਗ ਤੇ ਇਹਨਾਂ ਨੂੰ ਸਮਝਾਉਂਦੇ ਵੀ ਆਂਗੇ ਵੀ ਜਿਹੜੀ ਚਾਈਨਾ ਡੋਰ ਦੇ ਨੁਕਸਾਨ ਨੇ, ਇਹਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਕੈਜੂਅਲਟੀ ਹੋ ਜਾਂਦੀਆਂ ਨੇ। ਜਿਹੜੇ ਟੂ ਵੀਲਰ ਤੇ ਜਾਂਦੇ ਹੈਗੇ, ਉਹਨਾਂ ਦੇ ਗਲਾਂ ਦੇ ਵਿੱਚ ਚਾਈਨਾ ਡੋਰ ਪੈ ਕੇ ਬਹੁਤ ਬਹੁਤ ਜਿਹੜੇ ਬੱਚੇ, ਜਿਹੜੇ ਨੌਜਵਾਨ ਜਾਂ ਬਜ਼ੁਰਗ ਜਾਂ ਲੇਡੀਜ਼ ਜਿਹੜੀਆਂ ਹੈਗੀਆਂ, ਜ਼ਖਮੀ ਵੀ ਹੋ ਗਈਆਂ, ਕਈ ਜਗ੍ਹਾ ਕੈਜੂਅਲਟੀ ਹੋਈਆਂ, ਡੈਥਾਂ ਵੀ ਹੋ ਗਈਆਂ ਇਹਦੇ ਨਾਲ। ਜਿਸ ਕਰਕੇ ਅਸੀਂ ਲੋਕਾਂ ਨੂੰ ਅਵੇਅਰ, ਦੁਕਾਨਦਾਰਾਂ ਨੂੰ ਅਵੇਅਰ ਵੀ ਕਰਦੇ ਵੀ ਚਾਈਨਾ ਡੋਰ ਨਾ ਵੇਚੀ ਜਾਵੇ, ਤਾਂ ਜੋ ਜਿਹੜਾ ਹੈਗਾ ਇਨਸਾਨੀ ਜਾਨਾਂ ਤੇ ਜਿਹੜੇ ਪਸ਼ੂ ਜਾਨਵਰ ਹੈਗੇ ਜਿਹੜੇ, ਉਹਨਾਂ ਦੀਆਂ ਜਿਹੜੀਆਂ ਜਾਨਾਂ ਬਚ ਸਕਣ। ਇਹਨਾਂ ਨੂੰ ਅਵੇਅਰ ਕਰਨ ਦੇ ਲਈ ਸਮੇਂ-ਸਮੇਂ ਤੇ ਅਸੀਂ ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਹਾਂ। ਬਿਲਕੁਲ ਜੀ, ਸਾਡੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਅਸੀਂ ਅਸੀਂ ਜਿਹੜੇ ਹੈਗੇ ਛੇ ਮੁਕੱਦਮੇ ਜਿਹੜੇ ਚਾਈਨਾ ਡੋਰ ਦੇ ਦਰਜ ਕਰ ਚੁੱਕੇ ਹਾਂ ਔਰ ਸਮੇਂ-ਸਮੇਂ ਤੇ ਅਸੀਂ ਦੁਕਾਨਾਂ ਦੀ ਜਿਹੜੀ ਚੈਕਿੰਗ ਕਰਵਾ ਰਹੇ ਹਾਂ। ਜਦੋਂ ਕਿਤੇ ਸਾਨੂੰ ਇਤਲਾਹ ਮਿਲਦੀ ਹੈ ਕਿ ਚਾਈਨਾ ਡੋਰ ਹੈਗੀ, ਤਾਂ ਅਸੀਂ ਮੌਕੇ ਤੇ ਉੱਥੇ ਇਮੀਡੀਏਟਲੀ ਪਹੁੰਚ ਕੇ ਉੱਥੇ ਰਿਕਵਰੀ ਕਰਕੇ ਜਿਹੜਾ ਸਖਤ ਧਾਰਾਵਾਂ ਤਹਿਤ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰ ਰਹੇ ਹਾਂ। ਜਿਸ ਤਰ੍ਹਾਂ ਅਗਰ ਕੋਈ ਖਰੀਦੀ ਸਾਬਤ ਹੋ ਜਾਏ ਕਿ ਫਲਾਣੇ ਬੰਦੇ ਤੋਂ ਜਿਹੜੀ ਚਾਈਨਾ ਡੋਰ ਖਰੀਦੀ ਗਈ ਸੀ, ਉਹ ਵਰਤੀ ਗਈ, ਉਹਦੇ ਨਾਲ ਇੰਜਰਡ ਹੁੰਦਾ, ਤਾਂ ਫਿਰ ਅਸੀਂ ਉਹਦੀ ਬੀ ਜਿਹੜੀਆਂ ਬੀਐਨਐਸ ਦੀਆਂ ਧਾਰਾਵਾਂ ਦੇ ਤਹਿਤ ਵੀ ਮੁਕੱਦਮਾ ਦਰਜ ਕਰਦੇ ਹਾਂ।
ਉਹਦੇ 'ਚ ਇਰਾਦਾ ਕਤਲ ਦੇ ਜਿਹੜੇ ਮਾਮਲੇ ਨੇ।
ਜੀ ਬਿਲਕੁਲ, ਉਹ ਵੀ ਕਾਨੂੰਨ ਅਨੁਸਾਰ ਜਿਹੜੀ ਹੋਏਗੀ ਕਾਰਵਾਈ ਜ਼ਰੂਰ ਕਰਾਂਗੇ। ਦੀ ਬੁਲਾ ਕੇ ਮੀਟਿੰਗ ਕਰੋ ਵੀ ਚਾਈਨਾ ਡੋਰ ਨਾ ਵੇਚੋ।
ਮੈਂ ਸਰ ਇੱਕ ਨਾ ਥੋੜੀ ਬੇਨਤੀ ਕਰਨਾ ਸੀ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਸਰ, ਜਿਹੜੀ ਇਹ ਚਾਈਨਾ ਡੋਰ ਹੈ ਜਿਹੜੀ, ਜਿਹੜੇ ਬੰਦੇ ਵੇਚਦੇ ਆ, ਮੈਂ ਉਹਨਾਂ ਦੇ ਤੁਹਾਨੂੰ ਨਾਮ ਪਤੇ ਸਾਰਾ ਕੁਝ ਦੱਸੂਗਾ ਜਿਹੜੇ ਬੰਦੇ ਅਹ, ਕਰਦੇ ਆ।
ਜੀ ਜੀ ਦਿਓ ਜੀ, ਇਹਦੇ ਲਈ ਤਾਂ ਡੀਸੀ ਸਾਹਿਬ ਨੇ ਕੱਲ ਅਨਾਉਂਸ ਵੀ ਕੀਤਾ, ਨਾਮ ਵੀ ਅਨਾਉਂਸ ਕਰਤੇ।
ਪਰ ਗੱਲ ਇਹ ਹੈ ਕਿ ਉਹਨਾਂ ਨੂੰ ਮੇਰੀ ਸ਼ਰਤ ਇਹ ਹੈ ਕਿ ਵੀ ਉਹਨਾਂ ਨੂੰ ਨਾ ਹੀ ਕੋਈ ਸਜ਼ਾ ਵੱਡੀ ਹੋਵੇ ਫੇਰ ਹੈ, ਕਿਉਂਕਿ ਉੱਥੇ ਜੁਰਮਾਨਾ ਹੋ ਜਾਂਦਾ ਪੰਜ ਦਸ ਹਜ਼ਾਰ ਦਾ, ਉਹ ਦੇ ਕੇ ਆ ਜਾਂਦੇ ਆ।
ਬਿਲਕੁਲ ਹੋਏਗੀ ਜੀ। ਜੋ ਦੇਖੋ ਜੀ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਆਂਗੇ। ਜਿਹੜੀ ਸਜ਼ਾ ਦੇਣੀ ਹੈ, ਜੁਰਮਾਨੇ ਕਰਨੇ, ਉਹ ਮਾਨਯੋਗ ਅਦਾਲਤਾਂ ਦੇ ਕੰਮ ਨੇ। ਤੁਸੀਂ ਸਾਨੂੰ ਦਿਓ, ਨਾਮ ਵਗੈਰਾ ਦਿਓ ਉਹਨਾਂ ਦੇ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਠੀਕ, ਕੋਈ ਗੱਲ ਨਹੀਂ ਸਰ, ਮੈਂ ਤਾਂ ਬਿਲਕੁਲ ਐਂਟੀ ਨਾਲ ਹੀ ਆ ਤੁਹਾਡੇ ਇਸ ਚੀਜ਼ ਦਾ।
ਮੇਰਾ ਨੰਬਰ ਨੋਟ ਕਰ ਲਓ ਜੀ, ਪੰਝੱਤਰ ਜ਼ੀਰੋ ਅੱਸੀ ਅਠਾਰਾਂ ਜ਼ੀਰੋ ਜ਼ੀਰੋ ਪੰਜ, ਡੀਐਸਪੀ ਸਿਟੀ ਵਨ ਆ ਮੈਂ।
ਠੀਕ ਹੈ ਸਰ,
ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਫੋਨ ਤੇ ਦੱਸ ਸਕਦੇ ਹੋ, ਤੁਹਾਡਾ ਨਾਮ ਵੀ ਗੁਪਤ ਰੱਖ ਲਾਂਗੇ।
ਕੋਈ ਗੱਲ ਨਹੀਂ ਸਰ, ਮੈਂ
ਅਗਰ ਦੱਸਣਾ ਚਾਹੋਗੇ ਦੱਸ ਵੀ ਦੇਵਾਂਗੇ।
ਪਰ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਹੋ ਰਹੇ ਆ ਜੀ, ਬਹੁਤ ਸਾਰੀਆਂ ਕੈਜ਼ੁਅਲਟੀ ਹੋ ਰਹੀਆਂ
ਕੋਈ ਗੱਲ ਨਹੀਂ ਸਰ, ਬਿਲਕੁਲ ਮੈਂ ਪ੍ਰਸ਼ਾਸਨ ਦੇ ਨਾਲ ਆ, ਪਰ ਮੈਂ ਪ੍ਰਸ਼ਾਸਨ ਦੀ ਇੱਕ ਮੁਸਤੈਦ ਤਾਂ ਹੁੰਦਾ ਹੀ, ਪ੍ਰਸ਼ਾਸਨ ਹਰ ਸਾਲ ਮੁਸਤੈਦ ਹੁੰਦਾ, ਪਰ ਗੱਲ ਇਹ ਕਿ ਲੇਟ ਹੁੰਦਾ।
ਜੀ।
ਇਹ ਜਿਹੜੇ ਸੌਦੇ ਆ ਨਾ, ਇਹ ਵਿਕਦੇ ਜੀ ਮਈ ਜੂਨ ਦੇ ਵਿੱਚ ਆ, ਗਰਮੀਆਂ 'ਚ ਵਿਕਦੇ।
ਨਹੀਂ, ਸਾਡੇ ਵੱਲੋਂ ਤਾਂ ਅਸੀਂ ਛੇ ਸੱਤ ਮੁਕੱਦਮੇ ਸਾਡੀ ਸਬ ਡਿਵੀਜ਼ਨ ਤੋਂ ਅਸੀਂ ਦੇ ਚੁੱਕੇ ਹਾਂ। ਅਸੀਂ ਤਾਂ ਤਿੰਨ ਮਹੀਨੇ ਪਹਿਲਾਂ ਦੀ ਡਰਾਈਵ ਚਲਾਈ ਹੋਈ ਹੈ।
ਤੁਹਾਨੂੰ ਮੈਂ ਇਹੋ ਜਿਹੇ ਬੰਦੇ ਦੱਸ ਦੂੰਗਾ ਕਿ ਜਿਹੜੇ ਇਹਦਾ ਕੰਮ ਹੱਬ ਹੈ ਜਿਹੜੇ, ਉਹ ਮਈ ਜੂਨ ਦੇ ਵਿੱਚ ਸੌਦੇ ਵੇਚ ਦਿੰਦੇ ਆ।
ਦੱਸੋ, ਦਿਓ, ਕੋਈ ਗੱਲ ਨਹੀਂ। ਜਿਹੜੇ ਮਈ ਜੂਨ ਦੇ ਵਿੱਚ ਜਿਹੜੇ ਨੇ ਸੌਦੇ ਵੇਚੇ ਆ, ਉਹਨਾਂ ਕੋਲ ਕੁਛ ਨਾ ਕੁਛ ਤਾਂ ਪਿਆ ਹੀ ਹੋਊਗਾ। ਅੱਗੇ ਕਿਹਨੂੰ ਦਿੱਤਾ ਉਹ ਤਾਂ ਵੈਰੀਫਾਈ ਹੋ ਜਾਊਗਾ।
ਇਹ ਨਹੀਂ ਕਹਿ ਸਕਦੇ ਸਰ ਉਹਨਾਂ ਕੋਲੇ ਹੁਣ ਕੁਝ ਹੋਊਗਾ ਕਿ ਨਾ ਹੋਊਗਾ,
ਅੱਗੇ ਦਿੱਤੇ ਕਿਹਨੂੰ ਆ, ਉਹ ਤਾਂ ਚੇਨ ਚੱਲ ਪਊਗੀ ਨਾ ਉਹ ਤਾਂ। ਹਾਂ, ਕਰ ਲਓ ਤੁਸੀਂ, ਦੇ ਦਿਓ ਮੈਨੂੰ ਫੋਨ ਤੇ, ਹੁਣ ਦੇਣੇ ਹੁਣ ਲਿਖ ਕੇ ਦੇ ਦਿਓ ਮੈਨੂੰ, ਫੋਨ ਤੇ ਦੱਸ ਦਿਓ, ਨੋ ਪ੍ਰੋਬਲਮ, ਕੋਈ ਗੱਲ ਨਹੀਂ।
ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਤੁਹਾਨੂੰ। ਕੋਈ ਗੱਲ ਨਹੀਂ ਸਰ, ਮੈਂ ਤੁਹਾਨੂੰ ਸਾਰੇ
ਅਸੀਂ ਤੁਹਾਡੇ ਨਾਲ ਖੜੇ ਹਾਂ, ਜੇ ਤੁਸੀਂ ਸਾਡੀ ਮਦਦ ਕਰੋਗੇ ਅਸੀਂ ਤੁਹਾਡੀ ਵੀ ਨਾਲ ਖੜਾਂਗੇ। ਇਹੋ ਜਿਹੀ
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਿੰਦਾ ਸਗੋਂ ਜਿਹੜੇ ਬੰਦੇ ਫੜੇ ਵੀ ਜਾਂਦੇ ਆ, ਮੈਂ ਤਾਂ ਉਹਨਾਂ ਨੂੰ ਦੁਕਾਨਾਂ ਤੇ ਜਾ ਕੇ ਕਹਿ ਕੇ ਆਉਂਦਾ ਕਿ ਮੈਂ ਤੁਹਾਡੇ ਤੇ ਰੇਡ ਪਵਾਈ ਹੈ।
ਜੀ। ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ।
ਮੈਂ ਉਹਨਾਂ ਨੂੰ ਵਾਰਨਿੰਗ ਦੇ ਕੇ ਆਉਂਦਾ ਕਿ ਮੈਂ ਕਰਾਈ ਹੈ ਯਾਰ, ਜਿਹੜਾ ਮੇਰਾ ਤੁਸੀਂ ਕਰ ਲਾ ਕਰ ਲਓ।
ਦੱਸੋ ਜੀ ਤੁਸੀਂ ਮੈਨੂੰ, ਤੁਸੀਂ ਦੱਸੋ ਜੀ, ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰ।
ਕਿ ਮੈਂ ਅ, ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਜਿਹੜਾ ਹੈਗਾ, ਇਹ ਸਿਰਫ ਇਹ ਨਹੀਂ ਹੈ ਕਿ ਜੇ ਆਪਾਂ ਅ, ਇੱਕ ਦਿਨ ਦੇ ਵਾਸਤੇ, ਦੋ ਦਿਨ ਦੇ ਵਾਸਤੇ ਆਪਣੀ ਖੁਸ਼ੀ ਦੇ ਵਾਸਤੇ ਕਾਈਟ ਫਲਾਈਂਗ ਕਰ ਲਈਏ, ਬਸੰਤ ਦੇ ਸਮੇਂ ਤੇ ਜਿਹੜਾ ਹੈਗਾ ਅ, ਪ- ਉੱਚੀ ਉਡਾਨ ਭਰ ਲਈਏ। ਅ, ਇਹ ਵੀ ਵੇਖਣਾ ਹੈ ਕਿ ਆਪਾਂ ਇਨਵਾਇਰਨਮੈਂਟ ਨੂੰ ਕਿੰਨਾ ਨੁਕਸਾਨ ਪਹੁੰਚਾ ਰਹੇ ਤੇ ਮਨੁੱਖਤਾ ਨੂੰ ਵੀ ਕਿੰਨਾ ਨੁਕਸਾਨ ਪਹੁੰਚਾ ਰਹੇ। ਮੈਂ ਜਦੋਂ ਐਸ ਡੀ ਐਮ ਖੰਨਾ ਹੁੰਦਾ ਸੀ, ਪਹਿਲੀ ਅ, ਮੇਰੀ ਸੈਕੰਡ ਪੋਸਟਿੰਗ ਸੀਗੀ ਉੱਥੇ ਅ, ਨਕੋਦਰ ਤੋਂ ਬਾਅਦ, ਤੇ ਉੱਥੇ ਇੱਕ ਬਿਲਕੁਲ ਨੌਜਵਾਨ ਸਾ ਮੁੰਡਾ ਜਿਹੜਾ ਹੈਗਾ ਉਹਦੀ ਡੈਥ ਹੋ ਗਈ, ਕਿਉਂਕਿ ਚਾਈਨਾ ਡੋਰ ਦੇ ਨਾਲ ਜਦੋਂ ਉਹ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਉਹਦੀ ਬਿਲਕੁਲ ਗਲਾ ਜਿਹੜਾ ਹੈਗਾ ਸੈਪਰੇਟ ਹੋ ਗਿਆ। ਤੇ ਬਹੁਤ ਹੀ ਅ, ਮੰਦਭਾਗੀ ਘਟਨਾਵਾਂ ਹੁੰਦੀਆਂ ਨੇ। ਹੁਣ ਵੀ ਸਾਨੂੰ ਜਿਹੜੇ ਹੈਗੇ ਐਕਸੀਡੈਂਟਸ ਵੇਖਣ ਨੂੰ ਮਿਲਦੇ ਆ, ਭਾਵੇਂ ਬਠਿੰਡਾ ਵਿੱਚ ਨਾ ਹੋਵੇ ਪਰ ਪੰਜਾਬ ਦੇ ਬਾਕੀ ਵਾਲੇ ਹਿੱਸੇ ਜ਼ਿਲ੍ਹਿਆਂ ਵਿੱਚ ਵੀ ਕਾਫੀ ਇਸ ਤਰੀਕੇ ਦੇ ਐਕਸੀਡੈਂਟਸ ਜਿਹੜੇ ਹੈਗੇ ਆ ਉਹ ਰਿਪੋਰਟ ਹੋਏ ਨੇ। ਤੇ ਇਸ ਕਰਕੇ ਇਸ ਵਾਰ ਜਿਹੜਾ ਹੈਗਾ ਆਪਾਂ ਪਿਛਲੀ ਵਾਰ ਵੀ ਕਾਫੀ ਸਖਤੀ ਕੀਤੀ ਸੀ, ਪਰ ਇਸ ਵਾਰ ਉਸ ਤੋਂ ਵੀ ਵੱਧ ਸਖਤੀ ਆਪਾਂ ਕਰ ਰਹੇ ਹਾਂ। ਤੇ ਜੇ ਕੋਈ ਇਸ ਤਰੀਕੇ ਨਾਲ ਕੋਈ ਇਨਸੀਡੈਂਟ ਹੁੰਦਾ ਹੈ, ਅ, ਖੁਦਾ ਨਾ ਕਰੇ, ਔਰ ਕੋਈ ਉਹਦੇ ਵਿੱਚ ਪਾ- ਅ, ਮੁਲਵਸ ਪਾਇਆ ਜਾਂਦਾ ਹੈ, ਉਹਦਾ ਸਪਲਾਇਰ ਹੋਵੇ ਅ, ਭਾਵੇਂ ਉਹ ਜਿਹੜਾ ਹੈਗਾ ਉਹਨੂੰ ਆਪਾਂ ਮਰਡਰ ਜਾਂ ਫਿਰ ਜਿਹੜੇ ਅ, ਮ- ਜ਼ਖਮੀ ਵੀ ਹੁੰਦਾ ਹੈ ਤਾਂ ਅਟੈਂਪਟ ਮਰਡਰ ਦੇ ਚਾਰਜੇਸ ਵੀ ਲੱਗਣਗੇ। ਕਿਉਂਕਿ ਇਹ ਸਿਰਫ ਇਹ ਨਹੀਂ ਹੈ ਕਿ ਤੁਸੀਂ ਇਹ ਸੋਚੋਗੇ ਕਿ ਜੇ ਡੀ ਸਾਹਿਬ ਨੇ ਆਰਡਰ ਕੀਤਾ ਹੋਇਆ ਤੇ ਇੱਕ ਸੌ ਅਠਾਸੀ ਦਾ ਹੀ ਪਰਚਾ ਹੋਏਗਾ। ਸਿਰਫ ਇੱਕ ਸੌ ਅਠਾਸੀ ਦਾ ਪਰਚਾ ਨਹੀਂ ਹੋਣਾ, ਬਲਕਿ ਉਹ ਇੱਕ ਅੰਗੇਲੀ ਹੈ ਜਿਹਦੇ ਨਾਲ ਜਾਨਵਰ ਦਾ ਵੀ ਜਾਨ ਜਾਂਦੀ ਹੈ ਤੇ ਉਹਦੇ ਵਿੱਚ ਅ, ਉਹ ਵਾਲਾ ਵੀ ਐਫ ਆਈ ਆਰ ਵਿੱਚ ਦਰਜ ਹੋਏਗਾ, ਉਹ ਵਾਲੇ ਪ੍ਰੋਵੀਜ਼ਨਸ ਵੀ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ ਉਹਦੇ ਵੀ ਧਾਰਾਵਾਂ ਲੱਗਣਗੀਆਂ। ਤੇ ਇਹਦੇ ਬਾਅਦ ਜੇ ਕਿਸੇ ਦੀ ਖੁਦਾ ਨਾ ਕਰੇ ਕੋਈ ਨੁਕਸਾਨ ਹੋ ਵੀ ਜਾਂਦਾ ਹੈ ਮਾਲੀ ਜਾਨੀ, ਤਾਂ ਉਹਦਾ ਵੀ ਪਰਚਾ ਜਿਹੜਾ ਹੈਗਾ ਉਹਨੂੰ ਭੁਗਤਣਾ ਪਵੇਗਾ। ਤੇ ਮੈਂ ਬੇਨਤੀ ਸਾਰਿਆਂ ਨੂੰ ਇਹੀ ਕਰਾਂਗਾ ਕਿ ਬਿਲਕੁਲ ਵੀ ਚਾਈਨਾ ਡੋਰ ਨੂੰ ਇਸਤੇਮਾਲ ਨਾ ਕਰੋ, ਨਾ ਇਹਦੀ ਸਟੋਰੇਜ ਕਰੋ, ਨਾ ਇਸਨੂੰ ਬਾਹਰ ਆਨਲਾਈਨ ਕਿਤੇ ਮੰਗਾਓ, ਕਿਉਂਕਿ ਆਪਾਂ ਜ਼ਰੂਰ ਸਿਰਫ ਇਹਦੇ ਨਹੀਂ, ਆਪਾਂ ਯੂਜ਼ ਤੇ ਵੀ ਐਕਸ਼ਨ ਲੈਣਾ ਹੈ ਕਿ ਜੇ ਕੋਈ ਇਸਤੇਮਾਲ ਕਰਦਾ ਵੀ ਫੜਿਆ ਗਿਆ ਤੇ ਉਹਦੇ, ਜਿਵੇਂ ਤੁਸੀਂ ਕੱਲ੍ਹ ਵੀ ਸੁਣਿਆ ਹੋਣਾ ਕਿ ਜੇ ਕੋਈ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ ਤਾਂ ਉਹ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈਗੀ ਹੈ, ਉਹਨਾਂ ਦੀ ਵੀ ਰਿਸਪੌਂਸਿਬਿਲਿਟੀ ਆਪਾਂ ਫਿਕਸ ਕਰਾਂਗੇ। We have to be responsible citizens. ਤੇ ਇਹਦੇ ਨਾਲ ਤੁਹਾਨੂੰ ਪਤਾ ਵੀ ਹੋਏਗਾ ਕਿ ਹੁਣ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਵੀ ਇਹਦੇ ਤੇ ਇਨਾਮੀ ਰਕਮ ਵੀ ਦਿੱਤੀ ਗਈ ਹੈ ਕਿ ਜੇ ਤੁਸੀਂ ਕੋਈ ਸਟੋਰੇਜ ਪੁਆਇੰਟ ਸਾਨੂੰ ਦੱਸ ਦਿੰਦੇ ਹੋ ਕਿ ਕੋਈ ਦੁਕਾਨਦਾਰ ਜਿਹੜਾ ਹੈਗਾ ਉਹ ਵੇਚ ਰਿਹਾ ਹੈ, ਤੇ ਤੁਸੀਂ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਅੱਠ ਇੱਕ ਜ਼ੀਰੋ, ਇਹ ਟੋਲ ਫ੍ਰੀ ਨੰਬਰ ਹੈ। ਮੈਂ ਦੁਬਾਰਾ ਦੱਸ ਦੇਣਾ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਅੱਠ ਇੱਕ ਜ਼ੀਰੋ। ਇਹਦੇ ਤੇ ਤੁਸੀਂ ਸੂਚਨਾ ਦਿਓ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਏਗਾ। ਸਾਡੀ ਟੀਮਸ ਉਹ ਚੈੱਕ ਕਰਨਗੀਆਂ। ਜੇ ਤੁਹਾਡੀ ਸੂਚਨਾ ਸਹੀ ਮਿਲਦੀ ਹੈ ਤਾਂ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਉਹਦਾ ਮੁਆਵਜ਼ਾ ਵੀ, ਇੱਕ ਇਨਾਮੀ ਰਕਮ ਵੀ ਮਿਲੇਗੀ। ਤੇ ਆਪਣੀ ਤਰਫੋਂ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਫਿਰ ਫਿਰ ਵੀ ਸਮਾਜ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਕਿਆ ਆਪਾਂ ਕਿਸੇ ਦੀ ਜਾਨ ਲੈਣ ਦੇ ਲਈ ਸਿਰਫ ਕਿ ਆਪਣਾ ਇੱਕ ਦਿਨ ਦੋ ਦਿਨ ਦੀ ਕਾਈਟ ਫਲਾਈਂਗ ਦੇ ਲਈ ਹੋਰ ਵੀ ਤਰੀਕੇ ਹੈਗੇ। ਆਪਾਂ ਸਾਲਾਂ ਤੋਂ, ਕਈ ਦਹਾਕਿਆਂ ਤੋਂ, ਕਈ ਸਦੀਆਂ ਤੋਂ ਜਿਹੜੀ ਹੈਗੀ ਹੈ ਕਾਈਟ ਫਲਾਈਂਗ ਦਾ ਕੰਮ ਚੱਲਦਾ ਆਇਆ ਹੈ, ਤਾਂ ਉਸ ਵੇਲੇ ਤੱਕ ਚਾਈਨਾ ਡੋਰ ਨਹੀਂ ਸੀਗੀ। ਹੁਣ ਆਪਾਂ ਚਾਈਨਾ ਡੋਰ ਨੂੰ ਇੰਨਾ ਜ਼ਿਆਦਾ ਸਿਰਫ ਆਪਣੇ ਮਨ ਚਾਹੇ, ਆਪਣੇ ਆਪ ਨੂੰ ਦਿਲ ਨੂੰ ਤਸੱਲੀ ਦੇਣ ਦੇ ਵਾਸਤੇ ਕਿਸੇ ਦੀ ਜਾਨ ਦੇ ਤਾਂ ਨਹੀਂ ਲੈ ਸਕਦੇ। ਤੇ ਮੇਰੀ ਬੇਨਤੀ ਇਹੀ ਹੈ ਕਿ ਬਿਲਕੁਲ ਇਸ ਵਾਰ ਕੋਈ ਗਲਤੀ ਨਾ ਕਰਨ, ਤੇ ਜੇ ਕੋਈ ਕਰੇਗਾ ਤਾਂ ਉਹਨੂੰ ਫਿਰ ਉਹਦਾ ਖਮਿਆਜ਼ਾ ਵੀ ਭੁਗਤਣਾ ਪੈਣਾ।
ਡਰੋਨ ਵੀ ਇਸਤੇਮਾਲ ਕੀਤੇ ਜਾਣਗੇ ਹੁਣ?
ਇਸ ਵਾਰ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ, ਜਦ ਬਸੰਤ ਦਾ ਸਮਾਂ ਹੋਵੇਗਾ, ਕਿ ਛੱਤਾਂ ਤੇ ਜਾ ਕੇ ਤੁਸੀਂ ਜਿਹੜਾ ਹੈਗਾ, ਆਮ ਤੌਰ ਤੇ ਆਪਾਂ ਵੇਖਿਆ ਹੈ ਕਿ ਲਾਊਡ ਸਪੀਕਰਸ ਰਾਤ ਰਾਤ ਭਰ, ਦਿਨ ਦਿਨ ਭਰ ਪੂਰਾ ਚਲਾਉਂਦੇ ਆ, ਪੂਰਾ ਜਿਹੜੀ ਨੋਇਜ਼ ਲੈਵਲਸ ਹੈ ਉਹਨੂੰ ਵੀ ਜਿਹੜਾ ਕੰਟਰੋਲ ਵਿੱਚ ਰੱਖਣਾ ਚਾਹੀਦਾ, ਜਿਹੜੀ ਗਾਈਡਲਾਈਨਸ ਨੇ ਉਹਨੂੰ ਵੀ ਫੋਲੋ ਨਹੀਂ ਕਰਦੇ ਆ, ਤੇ ਬਿਲਕੁਲ ਹੀ ਹੁੱਲੜਬਾਜ਼ੀ ਹੁੰਦੀ ਹੈ। ਉਹ ਸਾਰਾ ਉਹਦੇ ਤੇ ਬਿਲਕੁਲ ਕਾਬੂ ਕਰਾਂਗੇ, ਤੇ ਜਿਨ ਜਿਨ ਏਰੀਆਜ਼ ਵਿੱਚ ਸਾਨੂੰ ਲੱਗਦਾ ਕਿ ਜੀ ਹੈਵੀ ਇਸ ਤਰੀਕੇ ਦੇ, ਉਹਨਾਂ ਏਰੀਆਜ਼ ਵਿੱਚ ਆਪਾਂ ਡਰੋਨ ਵੀ ਫਲਾਈਂਗ ਕਰਾਵਾਂਗੇ।